ਦੱਸਦੇ ਕਿ ਬਾਗੀ ਕਿਸਾਨ ਆਗੂਆਂ ਦੇ ਖਿਲਾਫ ਵੱਡੀ ਕਾਰਵਾਈ ਹੋਈ ਹੈ। ਸੰਯੁਕਤ ਕਿਸਾਨ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦਾ ਵੱਡਾ ਐਕਸ਼ਨ ਨਜ਼ਰ ਆਇਆ ਹੈ। ਸੁਖਜਿੰਦਰ ਖੋਸਾ ਤੇ ਇੰਦਰਜੀਤ ਕੋਟ ਬੁੱਢਾ ਨੂੰ ਕਾਰਨ ਦੱਸੋ ਨੋਟਿਸ ਜਾਰੀ ਹੋ ਚੁੱਕਿਆ ਹੈ। ਦੋਹਾਂ ਫੋਰਮਾਂ ਦੇ ਵੱਲੋਂ ਜੋ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ ਤੇ ਉੱਥੇ ਕਮੇਟੀ ਸਾਹਮਣੇ ਦੋਹਾਂ ਆਗੂਆਂ ਨੂੰ ਆਪਣਾ ਪੱਖ ਹੁਣ ਰੱਖਣਾ ਹੋਵੇਗਾ। ਤਾਂ ਸੁਖਦੇਵ ਸਿੰਘ ਭੋਜਰਾਜ ਨੂੰ ਕਮੇਟੀ ਦਾ ਚੇਅਰਪਰਸਨ ਲਗਾਇਆ ਗਿਆ। ਅਮਰਜੀਤ ਸਿੰਘ ਰੜਾ, ਜਰਨੈਲ ਸਿੰਘ ਚਾਹਲ, ਸੰਦੀਪ ਸਿੰਘ, ਸੁਖਪਾਲ ਸਿੰਘ ਡੱਫਰ ਵੀ ਕਮੇਟੀ ਦੇ ਵਿੱਚ ਸ਼ਾਮਲ ਹੋਏ। ਤਾਂ ਦੋਹੇ ਫਰਮਾਂ ਦੇ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ। ਕਮੇਟੀ ਸਾਹਮਣੇ ਦੋਹਾਂ ਆਗੂਆਂ ਨੂੰ ਹੁਣ ਪੱਖ ਰੱਖਣਾ ਹੋਵੇਗਾ। ਬਾਗੀ ਕਿਸਾਨ ਆਗੂਆਂ ਦੇ ਖਿਲਾਫ ਇਹ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਸੰਯੁਕਤ ਕਿਸਾਨ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ। ਤਾਂ ਇਸੇ ਖਬਰ ਤੇ ਹੋਰ ਗੱਲਬਾਤ ਕਰਾਂਗੇ, ਸਹਿਯੋਗੀ ਕਮਲ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਤਾਂ ਕਮਲ, ਜਿਸ ਹਿਸਾਬ ਦੇ ਨਾਲ ਇਹ ਵੱਡੀ ਕਾਰਵਾਈ ਹੋਈ ਹੈ, ਕੀ ਕੁਝ ਇਸ ਤੇ ਅਹਿਮ ਅਪਡੇਟ ਆ ਰਿਹਾ ਹੈ?
ਇਹ ਬਿਲਕੁਲ ਕੁਲਵਿੰਦਰ, ਦੇਖੋ, ਖਾਸ ਤੌਰ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਆਪਣੇ ਜੋ ਵੱਖ-ਵੱਖ ਕਿਸਾਨ ਆਗੂ ਨੇ ਉਹਨਾਂ ਦੇ ਉੱਪਰ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਜਿਸ ਤਰੀਕੇ ਬੀਤੇ ਦਿਨੀ ਜੋ ਸਟੇਟਮੈਂਟਾਂ ਨੇ ਉਹ ਦਿੱਤੀਆਂ ਗਈਆਂ ਸੀਗੀਆਂ, ਚਾਹੇ ਸੁਖਜਿੰਦਰ ਸਿੰਘ ਖੋਸਾ ਹੋਰਾਂ ਵੱਲੋਂ ਸਟੇਟਮੈਂਟ ਦਿੱਤੀ ਗਈ ਸੀ, ਚਾਹੇ ਲਖਵਿੰਦਰ ਸਿੰਘ ਔਲਖ ਹੋਰਾਂ ਦੀਆਂ ਕੁਝ ਗਤੀਵਿਧੀਆਂ ਸੀਗੀਆਂ, ਉਹ ਐਸਕੇਐਮ ਨਾਨ ਪੋਲੀਟੀਕਲ ਦੇ ਸਿਧਾਂਤਾਂ ਦੇ ਉਲਟ ਸੀਗੀਆਂ, ਅਤੇ ਉਸ ਤੋਂ ਇਲਾਵਾ ਇੰਦਰਜੀਤ ਸਿੰਘ ਕੋਟਬੁੱਢਾ ਹੋਰਾਂ ਦੀਆਂ ਜੋ ਸਟੇਟਮੈਂਟਾਂ ਮੀਡੀਆ ਦੇ ਵਿੱਚ ਆ ਰਹੀਆਂ ਸੀਗੀਆਂ, ਉਸ ਤੋਂ ਬਾਅਦ ਐਸਕੇਐਮ ਨਾਨ ਪੋਲੀਟੀਕਲ ਅਤੇ ਕਿਸਾਨ ਮਜ਼ਦੂਰ ਮੋਰਚਾ ਨੇ ਇੱਕ ਸਾਂਝੀ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ। ਸੁਖਦੇਵ ਸਿੰਘ ਭੋਜਰਾਜ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਕਮੇਟੀ ਬਣਾਈ ਗਈ ਅਤੇ ਕਮੇਟੀ ਵੱਲੋਂ ਦੋ ਆਗੂਆਂ ਨੂੰ ਜਿਹੜਾ ਇੱਕ ਮਹੀਨੇ ਵਾਸਤੇ ਐਸਕੇਐਮ ਨਾਨ ਪੋਲੀਟੀਕਲ ਦੇ ਵਿੱਚੋਂ ਸਸਪੈਂਡ ਕਰ ਦਿੱਤਾ ਗਿਆ। ਸੁਖਜਿੰਦਰ ਸਿੰਘ ਖੋਸਾ ਅਤੇ ਇਹ ਇੰਦਰਜੀਤ ਸਿੰਘ ਕੋਟਬੁੱਢਾ ਹੋਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਉੱਥੇ ਲਖਵਿੰਦਰ ਸਿੰਘ ਔਲਖ ਹੋਰਾਂ ਨੂੰ ਜਿਹੜਾ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਅਤੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣਾ ਜਿਹੜਾ ਕਾਰਨ ਦੱਸੋ ਨੋਟਿਸ ਆ ਉਹ ਇਸ ਕਮੇਟੀ ਦੇ ਅੱਗੇ ਪੇਸ਼ ਹੋ ਕੇ, ਸਮਾਂ ਲੈ ਕੇ ਇਸ ਕਮੇਟੀ ਦੇ ਅੱਗੇ ਪੇਸ਼ ਹੋਵੋ ਤੇ ਉਸ ਨੂੰ ਆਪਣੀ ਸਾਰੀ ਜਾਣਕਾਰੀ ਸਾਂਝੀ ਕਰੋ। ਤਾਂ ਸਿੱਧੇ ਤੌਰ ਤੇ ਕਹਿ ਸਕਦੇ ਜੋ ਇਲਜ਼ਾਮ ਲੱਗ ਰਹੇ ਸਨ, ਜੋ ਜਨਤਕ ਤੌਰ ਤੇ ਇਲਜ਼ਾਮ ਲਗਾਏ ਗਏ ਆਗੂਆਂ ਵੱਲੋਂ, ਉਸ ਤੋਂ ਬਾਅਦ ਇਹਨਾਂ ਆਗੂਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਹੁਣ ਕਿਤੇ ਨਾ ਕਿਤੇ ਜੋ ਕਹਿ ਸਕਦੇ ਆ ਐਸਕੇਐਮ ਨਾਨ ਪੋਲੀਟੀਕਲ ਦੇ ਵਿੱਚ ਜੋ ਉਹ ਕਿਸਾਨ ਆਗੂ ਦੋ ਵਾਰ ਹੁੰਦੇ ਹੋਏ ਨਜ਼ਰ ਆ ਰਹੇ ਸਨ, ਤਾਂ ਉਹ ਆਗੂ ਕਿਤੇ ਨਾ ਕਿਤੇ ਹੁਣ ਕਹਿ ਸਕਦੇ ਇਕੱਠੇ ਹੁੰਦੇ ਹੋਏ ਨਜ਼ਰ ਆ ਸਕਦੇ ਨੇ। ਜਿਹੜੇ ਆਗੂ ਲਗਾਤਾਰ ਇਸ ਚੀਜ਼ ਨੂੰ ਲੈ ਕੇ ਬੋਲ ਰਹੇ ਸਨ ਕਿ ਜਦੋਂ ਅੰਦੋਲਨ ਚੱਲਿਆ, ਅੰਦੋਲਨ ਚੱਕਿਆ ਗਿਆ, ਉਸ ਅੰਦੋਲਨ ਦੇ ਵਿੱਚ ਚੁਕਾਉਣ ਦੇ ਵਿੱਚ ਕਿਤੇ ਨਾ ਕਿਤੇ ਕਈ ਆਗੂਆਂ ਦੀ ਸ਼ਮੂਲੀਅਤ ਸੀਗੀ, ਜਾਂ ਇਹ ਵੀ ਇਲਜ਼ਾਮ ਲੱਗੇ ਸਨ ਕਿ ਸਾਡੇ ਆਗੂ ਜਿਹੜੇ ਪੁਲਿਸ ਦੇ ਨਾਲ ਮਿਲੇ ਸਨ ਅਤੇ ਉਸ ਤੋਂ ਬਾਅਦ ਹੀ ਇਹ ਮੋਰਚਾ ਚੁਕਵਾਇਆ ਗਿਆ, ਤੇ ਉਸ ਨੂੰ ਲੈ ਕੇ ਜੋ ਇਲਜ਼ਾਮ ਲੱਗੇ ਸਨ ਉਹਨਾਂ ਇਲਜ਼ਾਮਾਂ ਤੋਂ ਬਾਅਦ ਹੁਣ ਐਸਕੇਐਮ ਨਾਨ ਪੋਲੀਟੀਕਲ ਅਤੇ ਕੇਐਮਐਮ ਦੋ ਜਿਹੜੇ ਫੋਰਮ ਸਨ ਉਹਨਾਂ ਦਾ ਇੱਕ ਵੱਡਾ ਐਕਸ਼ਨ ਜਿਹੜਾ ਕਿਸਾਨ ਆਗੂਆਂ ਦੇ ਉੱਪਰ ਦਿਖਾਈ ਦੇ ਰਿਹਾ। ਹੁਣ ਦੇਖਣਾ ਇਹ ਹੋਏਗਾ ਕਿ ਸੁਖਜਿੰਦਰ ਸਿੰਘ ਖੋਸਾ, ਇੰਦਰਜੀਤ ਸਿੰਘ ਕੋਟਬੁੱਢਾ ਇੱਕ ਮਹੀਨੇ ਤੱਕ ਸਸਪੈਂਡ ਰਹਿੰਦੇ ਨੇ, ਉਸ ਤੋਂ ਬਾਅਦ ਦੁਬਾਰਾ ਤੋਂ ਇਸ ਕਮੇਟੀ ਦੇ ਨਾਲ ਚੱਲਦੇ ਨੇ ਜਾਂ ਕਹਿ ਸਕਦੇ ਹਾਂ ਇੱਕ ਵੱਖਰਾ ਰਾਹ ਅਖਤਿਆਰ ਕਰਦੇ ਨੇ। ਜਦੋਂ ਕਿਸੇ ਦੇ ਦਿੱਲੀ ਅੰਦੋਲਨ ਸਮਾਪਤ ਹੋਇਆ ਸੀਗਾ, ਦਿੱਲੀ ਅੰਦੋਲਨ ਸਮਾਪਤ ਹੋਣ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਇਹੀ ਇਲਜ਼ਾਮ ਜੇ ਜੋ ਕਹਿ ਸਕਦੇ ਐਸਕੇਐਮ ਦੇ ਉੱਪਰ ਲਗਾਏ ਸਨ, ਜਿਸ ਤੋਂ ਬਾਅਦ ਕਹਿ ਸਕਦੇ ਆ ਜੋ ਜਗਜੀਤ ਸਿੰਘ ਡੱਲੇਵਾਲ ਅਲੱਗ ਹੋ ਗਏ ਸਨ ਤਾਂ ਉਹਨਾਂ ਨੇ ਐਸਕੇਐਮ ਨਾਨ ਪੋਲੀਟੀਕਲ ਬਣਾ ਲਿਆ ਸੀਗਾ ਅਤੇ ਹੁਣ ਇਹ ਆਗੂਆਂ ਵੱਲੋਂ ਇਲਜ਼ਾਮ ਲਗਾਏ ਗਏ ਨੇ। ਅਤੇ ਦੇਖਣਾ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਖਰਾ ਫੋਰਮ ਇਹਨਾਂ ਆਗੂਆਂ ਵੱਲੋਂ ਮਿਲ ਕੇ ਬਣਾਇਆ ਜਾਂਦਾ, ਵੱਖਰੀਆਂ ਜਥੇਬੰਦੀਆਂ ਇਕੱਠੀਆਂ ਕੀਤੀਆਂ ਜਾਂਦੀਆਂ ਨੇ ਜਾਂ ਦੁਬਾਰਾ ਤੋਂ ਜਿਹੜਾ ਨਾਨ ਪੋਲੀਟੀਕਲ ਦੇ ਵਿੱਚ ਸ਼ਾਂਤ ਹੋ ਕੇ ਚੱਲਿਆ ਜਾਂਦਾ ਕਿ ਜੋ ਵਿਵਾਦ ਆ ਉਸ ਵਿਵਾਦ ਨੂੰ ਅੰਦਰ ਬੈਠ ਕੇ ਜਿਹੜਾ ਮਸਲੇ ਨੂੰ ਹੱਲ ਕਰ ਲਿਆ ਜਾਵੇ। ਤਾਂ ਉਸ ਨੂੰ ਲੈ ਕੇ ਕਹਿ ਸਕਦੇ ਜਿਹੜੀ ਚਰਚਾ ਕਹਿ ਸਕਦੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੇਗੀ। ਪਰ ਇਸ ਸਮੇਂ ਵੱਡਾ ਐਕਸ਼ਨ ਜਿਹੜਾ ਇਹਨਾਂ ਕਿਸਾਨ ਆਗੂਆਂ ਦੇ ਖਿਲਾਫ ਐਸਕੇਐਮ ਨਾਨ ਪੋਲੀਟੀਕਲ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਬਣਾਈ ਹੋਈ ਕਮੇਟੀ ਵੱਲੋਂ ਲਿਆ ਗਿਆ।
ਬਿਲਕੁਲ ਕਮਲ, ਜਿਸ ਹਿਸਾਬ ਦੇ ਨਾਲ ਸੁਖਦੇਵ ਸਿੰਘ ਭੋਜਰਾਜ ਜੋ ਚੇਅਰਪਰਸਨ ਲਗਾਏ ਗਏ ਨੇ, ਕਿੰਨੇ ਦਿਨਾਂ ਦੇ ਅੰਦਰ ਇਹ ਫੈਸਲਾ ਸੁਣਾ ਦਿੱਤਾ ਜਾਵੇਗਾ ਤੇ ਜਿਸ ਹਿਸਾਬ ਦੇ ਨਾਲ ਇਹ ਕਾਰਨ ਦੱਸੋ ਨੋਟਿਸ ਜਾਰੀ ਹੋਇਆ ਤੇ ਕਿਸ ਤਰੀਕੇ ਨਾਲ ਇਹਨਾਂ ਦੇ ਵੱਲੋਂ ਆਪਣਾ ਸਪਸ਼ਟੀਕਰਨ ਹੁਣ ਦਿੱਤਾ ਜਾਵੇਗਾ?
ਦੇਖੋ ਕੁਲਵਿੰਦਰ, ਕਿਉਂਕਿ ਇਸ ਪੂਰੇ ਮਾਮਲੇ ਦੇ ਵਿੱਚ ਸੁਖਜਿੰਦਰ ਸਿੰਘ ਖੋਸਾ ਹੋਰਾਂ ਨੇ ਖੁਦ ਸਾਡੇ ਜਿਹੜੇ ਕਿਸ ਦੇ ਆ ਚੈਨਲ ਦੇ ਉੱਪਰ ਆ ਕੇ ਇਲਜ਼ਾਮ ਲਗਾਏ ਸਨ ਕਿ ਜੋ ਮੋਰਚਾ ਚੁਕਾਇਆ ਗਿਆ ਉਹ ਮੋਰਚਾ ਕਿਤੇ ਨਾ ਕਿਤੇ ਸਾਡੇ ਆਗੂਆਂ ਦੀ ਮਿਲੀ ਭੁਗਤ ਤੋਂ ਬਿਨਾਂ ਨਹੀਂ ਚੁਕਾਇਆ ਜਾ ਸਕਦਾ ਤੇ ਉਸ ਮਿਲੀ ਭੁਗਤ ਦੇ ਵਿੱਚ ਜੋ ਇਲਜ਼ਾਮ ਉਹਨਾਂ ਲਗਾਏ ਸੀ, ਹਾਲਾਂਕਿ ਉਹ ਇਲਜ਼ਾਮ ਸੱਚੇ ਸਨ ਝੂਠੇ ਸਨ, ਇਹਨਾਂ ਇਲਜ਼ਾਮਾਂ ਬਾਰੇ ਤਾਂ ਉਹੀ ਦੱਸ ਸਕਦੇ ਨੇ, ਪਰ ਚਾਰ ਆਗੂਆਂ ਦੇ ਨਾਮ ਜਗਜੀਤ ਸਿੰਘ ਡੱਲੇਵਾਲ, ਕਾਕਾ ਕੋਟੜਾ, ਅਭਿਮਨਿਊ ਕੋਹਾੜ ਅਤੇ ਸੁਖਜੀਤ ਸਿੰਘ ਹਰਦੋ ਝੰਡੇ ਹੋਰਾਂ ਦਾ ਉਹਨਾਂ ਨੇ ਨਾਮ ਲਿਆ ਸੀਗਾ।
ਜੀ
ਉਸ ਚੱਕਰਾਂ ਦੇ ਵਿੱਚ ਜਾਂ ਕਿਸੇ ਦੇ ਉਸ ਤੋਂ ਬਾਅਦ ਇੰਦਰਜੀਤ ਕੋਟਬੁੱਢਾ ਹੋਰਾਂ ਵੱਲੋਂ ਮੀਡੀਆ ਦੇ ਵਿੱਚ ਆ ਕੇ ਜਨਤਕ ਤੌਰ ਤੇ ਸਟੇਟਮੈਂਟਾਂ ਦਿੱਤੀਆਂ ਗਈਆਂ, ਉਸ ਕਰਕੇ ਜਿਹੜਾ ਇਹ ਸਾਫ਼ ਤੌਰ ਤੇ ਐਕਸ਼ਨ ਹੋਇਆ। ਅਤੇ ਲਖਵਿੰਦਰ ਸਿੰਘ ਔਲਖ ਹੋਰਾਂ ਨੂੰ ਜੋ ਉਹ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ, ਉਸ ਕਾਰਨ ਦੱਸੋ ਨੋਟਿਸ ਦੇ ਵਿੱਚ ਕਿਹਾ ਗਿਆ ਕਿ ਤੁਸੀਂ ਸੁਖਦੇਵ ਸਿੰਘ ਭੋਜਰਾਜ ਹੋਰਾਂ ਦੇ ਨਾਲ ਗੱਲਬਾਤ ਕਰਕੇ ਰਾਬਤਾ ਬਣਾ ਕੇ ਉਹਨਾਂ ਤੋਂ ਸਮਾਂ ਲੈ ਲੈਣਾ ਕਿ ਜਦੋਂ ਤੁਸੀਂ ਆਪਣਾ ਪੱਖ ਰੱਖਣਾ ਤੇ ਆਪਣਾ ਪੱਖ ਜਿਹੜਾ ਉਸ ਕਮੇਟੀ ਅੱਗੇ ਰੱਖਣਾ, ਜਿਸ ਤੋਂ ਬਾਅਦ ਕਮੇਟੀ ਆਪਣਾ ਫੈਸਲਾ ਲੈ ਗਈ। ਤੇ ਹੁਣ ਇਹ ਦੇਖਣਾ ਹੋਵੇਗਾ ਕਿ ਲਖਵਿੰਦਰ ਸਿੰਘ ਔਲਖ ਆਪਣਾ ਪੱਖ ਰੱਖਦੇ ਨੇ ਜਾਂ ਕਿਸ ਦੇ ਜਿਸ ਤਰੀਕੇ ਆਗੂ ਬਾਗੀ ਹੋਏ ਨੇ ਉਹ ਬਾਗੀ ਆਗੂ ਆਪਣਾ ਇੱਕ ਅਲੱਗ ਤੋਂ ਫੋਰਮ ਬਣਾਉਂਦੇ ਹੋਏ ਨਜ਼ਰ ਆਉਣਗੇ।
ਬਿਲਕੁਲ, ਜ਼ਾਹਿਰ ਜੀ ਗੱਲ ਹੈ ਕਿ ਤਮਾਮ ਸਵਾਲ ਇਸ ਮੋਰਚੇ ਨੂੰ ਲੈ ਕੇ ਵੀ ਖੜੇ ਹੋਏ ਸੀ, ਕਿਉਂਕਿ ਵਿੱਚੋਂ ਹੀ ਕਿਸਾਨ ਸੀ ਜਿਨ੍ਹਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਕਿ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਸਾਡੇ ਨਾਲ ਤਾਂ ਧੋਖਾ ਹੋ ਗਿਆ, ਸਾਡੇ ਕੁਝ ਕਿਸਾਨ ਜੋ ਕਿ ਪੁਲਿਸ ਦੇ ਨਾਲ ਮਿਲੇ, ਇਸ ਕਰਕੇ ਮੋਰਚਾ ਨੂੰ ਖਦੇੜ ਦਿੱਤਾ ਗਿਆ, ਨਹੀਂ ਤਾਂ ਮੋਰਚੇ ਨੂੰ ਹੱਥ ਲਾਉਣ ਦੀ ਹਿੰਮਤ ਨਹੀਂ ਸੀ ਕਿਸੇ ਦੀ।
ਇਹ ਬਿਲਕੁਲ ਕੁਲਵਿੰਦਰ, ਕਿਉਂਕਿ ਦੇਖੋ ਇਹ ਜਿਹੜੇ ਇਲਜ਼ਾਮ ਸਨ ਇਹ ਸੁਖਜਿੰਦਰ ਸਿੰਘ ਖੋਸਾ ਹੋਰਾਂ ਵੱਲੋਂ ਲਗਾਏ ਗਏ ਸਨ ਕਿ ਕਿਸੇ ਵੀ ਵਿਅਕਤੀ ਦੇ ਵਿੱਚ ਹਿੰਮਤ ਨਹੀਂ ਸੀਗੀ ਕਿ ਕੋਈ ਇਸ ਮੋਰਚੇ ਨੂੰ ਜਿਹੜਾ ਹਟਾ ਸਕਦਾ, ਜਿੰਨਾ ਸਮਾਂ ਜੋ ਕਿਸਾਨ ਆਗੂ ਨੇ ਉਹਨਾਂ ਦੀ ਮਿਲ ਮਿਲੀ ਭੁਗਤ ਨਹੀਂ ਹੁੰਦੀ। ਇਹ ਇਲਜ਼ਾਮ ਲੱਗੇ ਸਨ ਅਤੇ ਸ਼ੰਕਾ ਉਹਨਾਂ ਨੇ ਜਤਾਈ ਸੀ ਕਿ ਚਾਰ ਆਗੂਆਂ ਦੀ ਮਿਲੀ ਭੁਗਤ ਦੀ ਸਾਨੂੰ ਸ਼ੰਕਾ ਹੈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਜਿਸ ਸਮੇਂ ਮਰਨ ਵਰਤ ਰੱਖਿਆ ਉਸ ਸਮੇਂ ਤੋਂ ਹੀ ਜਿਹੜੀਆਂ ਕਿਤੇ ਨਾ ਕਿਤੇ ਮੀਟਿੰਗਾਂ ਨੇ ਅਧਿਕਾਰੀਆਂ ਦੇ ਨਾਲ, ਜਿਸ ਤਰੀਕੇ ਰਿਟਾਇਰਡ ਏਡੀਜੀਪੀ ਜਸਕਰਨ ਸਿੰਘ, ਆਈਜੀ ਨਰਿੰਦਰ ਭਾਰਗਵ ਨੇ ਅਤੇ ਹੋਰ ਕੁਝ ਜਿਹੜੇ ਸਾਬਕਾ ਪੁਲਿਸ ਅਧਿਕਾਰੀ ਨੇ ਜਾਂ ਕਿਸੇ ਦੇ ਮੌਜੂਦਾ ਪੁਲਿਸ ਅਧਿਕਾਰੀ ਆਉਂਦੇ ਸਨ, ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਟਰਾਲੀ ਦੇ ਵਿੱਚ ਮੁਲਾਕਾਤ ਕਰਦੇ ਸਨ। ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਮੀਟਿੰਗਾਂ ਚੱਲਦੀਆਂ ਸੀਗੀਆਂ। ਉਹਨਾਂ ਚੀਜ਼ਾਂ ਦਾ ਇੱਕ ਜਿਹੜਾ ਠੋਸ ਆਧਾਰ ਬਣਾ ਕੇ ਇਹ ਕਿਸਾਨ ਆਗੂਆਂ ਵੱਲੋਂ ਇਲਜ਼ਾਮ ਲਗਾਏ ਗਏ ਸਨ ਕਿ ਉਸ ਸਮੇਂ ਜਿਹੜੀ ਇਹ ਗੰਢ ਧੁੱਪ ਹੋਈ ਆ, ਉਸ ਸਮੇਂ ਇਹ ਪੂਰੀ ਮਿਲੀ ਭੁਗਤ ਹੋਈ ਆ ਅਤੇ ਮਿਲੀ ਭੁਗਤ ਦੇ ਨਾਲ ਜਿਹੜਾ ਕਿ ਇਸ ਅੰਦੋਲਨ ਨੂੰ ਚੁਕਵਾਇਆ ਗਿਆ ਅਤੇ ਕਿਸਾਨ ਇਸ ਸਮੇਂ ਬਹੁਤ ਪਿੱਛੇ ਚਲੇ ਗਏ ਨੇ ਅਤੇ ਇਸ ਚੀਜ਼ ਨੂੰ ਲੈ ਕੇ ਇਹ ਜਿਹੜੇ ਕਿ ਸਕਦੇ ਬਹੁਤ ਸਾਰੇ ਸਵਾਲ ਨੇ ਉਹ ਉੱਠਣੇ ਸ਼ੁਰੂ ਵੀ ਹੋ ਗਏ ਸਨ। ਹਾਲਾਂਕਿ ਸਪਸ਼ਟੀਕਰਨ ਜ਼ਰੂਰ ਹੈ ਜਿਹੜਾ ਕਾਕਾ ਸਿੰਘ ਕੋਟੜਾ, ਅਭਿਮਨਿਊ ਕੋਹਾੜ, ਜਗਜੀਤ ਸਿੰਘ ਡੱਲੇਵਾਲ, ਸੁਖਜੀਤ ਸਿੰਘ ਹਰਦੋ ਝੁੰਡੇ ਹੋਰਾਂ ਵੱਲੋਂ ਦਿੱਤਾ ਗਿਆ ਸਪਸ਼ਟੀਕਰਨ, ਪਰ ਉਸ ਸਪਸ਼ਟੀਕਰਨ ਤੋਂ ਬਾਅਦ ਵੀ ਦੇਖਿਆ ਜਾਵੇ ਜੋ ਇਲਜ਼ਾਮ ਲੱਗੇ ਨੇ, ਕਿਉਂਕਿ ਅੱਜ ਤੱਕ ਜੋ ਐਸਕੇਐਮ ਦੇ ਉੱਪਰ ਇਲਜ਼ਾਮ ਲੱਗੇ ਸਨ ਤਿੰਨ ਹਜ਼ਾਰ ਕਰੋੜ ਦੇ, ਉਹ ਇਲਜ਼ਾਮਾਂ ਦਾ ਕੋਈ ਠੋਸ ਆਧਾਰ ਨਹੀਂ ਸੀਗਾ, ਕੋਈ ਸਬੂਤ ਨਹੀਂ ਸੀਗਾ। ਪਰ ਇਹ ਵੀ ਕਹਿ ਸਕਦੇ ਕਿ ਉਹਨਾਂ ਜਿਹੜੇ ਕਿਸੇ ਦੇ ਇਲਜ਼ਾਮਾਂ ਨੂੰ ਹਜੇ ਤੱਕ ਨਕਾਰਿਆ ਵੀ ਨਹੀਂ ਗਿਆ। ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਲਗਾਤਾਰ ਜਿਹੜੀ ਆਵਾਜ਼ ਸੀਗੀ ਕਿ ਐਸਕੇਐਮ ਨੇ ਤਿੰਨ ਹਜ਼ਾਰ ਕਰੋੜ ਰੁਪਏ ਦੇ ਜਿਹੜੇ ਇਲਜ਼ਾਮ ਲੱਗੇ ਨੇ ਉਹ ਸੱਚੇ ਨੇ, ਉਸੇ ਤਰੀਕੇ ਦੇ ਇਲਜ਼ਾਮ ਹੋਣ ਲੱਗੇ ਨੇ।
ਜੀ
ਹਾਲਾਂਕਿ ਇਹ ਸੱਚੇ ਨੇ ਝੂਠੇ ਨੇ, ਇਹਨਾਂ ਨੂੰ ਕਿਸ ਤਰੀਕੇ ਸਾਬਤ ਕੀਤਾ ਜਾਏਗਾ ਉਹ ਅੱਗੇ ਦੇਖਣਾ ਹੋਵੇਗਾ। ਪਰ ਇਸ ਸਮੇਂ ਜੋ ਐਸਕੇਐਮ ਨਾਨ ਪੋਲੀਟੀਕਲ ਇਕੱਠੇ ਹੋ ਕੇ ਲੜ ਰਿਹਾ ਸੀ, ਉਹ ਜਥੇਬੰਦੀਆਂ ਕਿਤੇ ਨਾ ਕਿਤੇ ਹੁਣ ਦੋ ਫਾੜ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਜੀ ਜੀ ਠੀਕ ਹੈ, ਠੀਕ ਹੈ ਕਮਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਅਹਿਮ ਜਾਣਕਾਰੀ ਤੁਸੀਂ ਜੋ ਸਾਂਝਾ ਕੀਤੀ ਹੈ। ਨਜ਼ਰ ਬਣਾ ਕੇ ਰੱਖੋ, ਅਪਡੇਟ ਤੁਹਾਡੇ ਤੋਂ ਜ਼ਰੂਰ ਲੈਂਦੇ ਰਵਾਂਗੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜੋ ਇਹ ਇਲਜ਼ਾਮ ਫਰੋਖਤ ਕਿਸਾਨਾਂ ਦੇ ਵੱਲੋਂ ਲਗਾਏ ਗਏ, ਜਿਸ ਤੋਂ ਬਾਅਦ ਇਹ ਵੱਡਾ ਐਕਸ਼ਨ ਕੁਝ ਕਿਸਾਨਾਂ ਤੇ ਹੋਇਆ, ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਗਿਆ। ਤਾਂ ਫਿਲਹਾਲ।